ਲੁਧਿਆਣੇ ਜ਼ਿਲ੍ਹੇ ਦੇ ਪਿੰਡ ਸੁਧਾਰ ਵਿੱਚ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤਿਨਾਂ ਨੇ ਆਪਣੇ ਚਰਨ ਪਾਏ। ਜਦੋਂ ਮਹਾਰਾਜ ਜੀ ਸੁਧਾਰ ਪਿੰਡ ਵਿੱਚ ਪ੍ਰਵੇਸ਼ ਕਰਨ ਲੱਗੇ ਤਾਂ ਉਹਨਾਂ ਨੂੰ ਅੱਗੋਂ ਲੈਣ ਵਾਸਤੇ ਮਹਾਰਾਜ ਜੀ ਦੇ ਸਿੱਖ ਹਨ ਭਾਈ ਜਵੰਦਾ ਜੀ, ਤਾਂ ਉਹ ਸੰਗਤਾਂ ਦੇ ਸਮੇਤ ਮਹਾਰਾਜ ਜੀ ਨੂੰ ਲੈਣ ਵਾਸਤੇ ਆਏ। ਤਾਂ ਉਹ ਮਹਾਰਾਜ ਜੀ ਨੂੰ ਨਾਲ ਲੈ ਕੇ ਆਪਣੇ ਨਗਰ ਵਿੱਚ ਗਏ, ਤਾਂ ਬਹੁਤ ਸੇਵਾ ਕੀਤੀ। ਤਾਂ ਇੱਕ ਦਿਨ ਦਾ ਬਚਨ ਲਿਖਿਆ ਹੈ ਕਵੀ ਸੰਤੋਖ ਸਿੰਘ ਸਾਹਿਬ ਜੀ ਨੇ ਵੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਉੱਧਰ ਸ਼ਿਕਾਰ ਵਾਸਤੇ ਜਾਣਾ ਸੀ ਤੇ ਮਹਾਰਾਜ ਜੀ ਦੇ ਘੋੜੇ ਦੀਆਂ ਜਿਹੜੀਆਂ ਲਗਾਮਾਂ ਸਨ ਤੇ ਉਹਨਾਂ ਨੂੰ ਫੜਿਆ ਭਾਈ ਜਵੰਦਾ ਜੀ ਨੇ, ਤੇ ਮਹਾਰਾਜ ਜੀ ਘੋੜੇ ਤੇ ਸਵਾਰ ਹਨ, ਭਾਈ ਜਵੰਦਾ ਜੀ ਨਾਲ ਨਾਲ ਪੈਦਲ ਜਾ ਰਹੇ ਨੇ ਤੇ ਸਾਫ਼ ਜਗ੍ਹਾ ਤੇ ਮਹਾਰਾਜ ਜੀ ਦਾ ਘੋੜਾ ਉਹਨੂੰ ਦੌੜਾ ਰਹੇ ਨੇ ਤੇ ਉੱਚਿਆਂ ਨੀਵਿਆਂ ਥਾਵਾਂ ਤੇ ਭਾਈ ਜਵੰਦਾ ਜੀ ਭੱਜ ਰਹੇ ਸਨ ਘੋੜੇ ਦੇ ਨਾਲ ਨਾਲ। ਤਾਂ ਨੰਗੇ ਪੈਰ ਸਨ, ਉੱਚੇ ਨੀਵੇਂ ਥਾਂ ਸਨ, ਝਾੜੀਆਂ ਬੂਟਿਆਂ ਦੇ ਵਿੱਚੋਂ ਲੰਘਣ ਕਰਕੇ ਉਹਨਾਂ ਦੇ ਪੈਰਾਂ ਦੇ ਵਿੱਚੋਂ ਜਿਹੜਾ ਖੂਨ ਸੀ ਉਹ ਰਿਸਣ ਲੱਗ ਗਿਆ। ਤਾਂ ਇੱਕ ਜਗ੍ਹਾ ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਰੁਕ ਕੇ ਦੇਖਿਆ ਭਾਈ ਜਵੰਦਾ ਜੀ ਜਿਨ੍ਹਾਂ ਦੇ ਪੈਰਾਂ ਵਿੱਚੋਂ ਖੂਨ ਰਿਸ ਰਿਹਾ ਵਾ, ਤੇ ਵੇਖ ਕੇ ਮਹਾਰਾਜ ਜੀ ਨੇ ਆਖਿਆ, ਭਾਈ ਜਵੰਦਾ ਜੀ, ਤੁਹਾਡੇ ਪੈਰ ਨੰਗੇ ਹਨ, ਤੁਸਾਂ ਜੋੜਾ ਨਹੀਂ ਪਾਇਆ। ਕਿਹਾ, ਮਹਾਰਾਜ ਜੀ, ਜੋੜਾ ਟੁੱਟ ਗਿਆ ਸੀ। ਤਾਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਜਵੰਦਾ ਜੀ ਨੂੰ ਪ੍ਰਸੰਨ ਹੋ ਕੇ ਆਪਣਾ ਜੋੜਾ ਦਿੱਤਾ ਤੇ ਆਖਿਆ ਵੀ ਇਹ ਜੋੜਾ ਤੁਸੀਂ ਪਾਓ। ਧੰਨ ਹੈ ਉਹ ਸਿੱਖ ਜਿਹਨੂੰ ਛੇਵੇਂ ਪਾਤਸ਼ਾਹ ਮਹਾਰਾਜ ਜੀ ਆਪਣਾ ਜੋੜਾ ਬਖਸ਼ ਰਹੇ ਆ। ਤੇ ਸਿੱਖ ਵੀ ਕਿੱਡਾ ਭਾਵਨਾ ਵਾਲਾ ਵਾ, ਤਾਂ ਉਹਨੇ ਜੋੜਾ ਫੜ ਕੇ ਆਪਣੇ ਪੈਰਾਂ 'ਚ ਨਹੀਂ ਪਾਇਆ, ਸਗੋਂ ਉਹ ਜੋੜਾ ਫੜ ਕੇ ਦੋਨੇ ਹੱਥਾਂ 'ਚ ਲੈ ਕੇ ਆਪਣੇ ਸਿਰ ਨੂੰ ਲਾਇਆ, ਨਮਸਕਾਰ ਕੀਤੀ ਤੇ ਆਪਣੇ ਸਿਰ ਤੇ ਰੱਖ ਲਿਆ। ਮਹਾਰਾਜ ਜੀ ਨੇ ਆਖਿਆ, ਭਾਈ ਜਵੰਦਾ ਜੀ, ਇਹ ਕੀ ਕੀਤਾ? ਤੁਹਾਨੂੰ ਜੋੜਾ ਪੈਰਾਂ 'ਚ ਪਾਉਣ ਵਾਸਤੇ ਦਿੱਤਾ, ਤੁਸੀਂ ਸਿਰ ਤੇ ਰੱਖ ਲਿਆ। ਤਾਂ ਆਖਿਆ, ਮਹਾਰਾਜ, ਮੇਰੇ ਵੱਡੇ ਭਾਗ ਵੀ ਮੈਨੂੰ ਤੁਹਾਡੇ ਚਰਨਾਂ ਦਾ ਜੋੜਾ ਮਿਲਿਆ, ਪਰ ਇਹ ਉਹ ਜੋੜਾ ਹੈ ਜਿਸ ਵਿੱਚ ਆਪ ਜੀ ਦੇ ਮੁਬਾਰਕ ਚਰਨ ਪਏ, ਤਾਂ ਜਿਨ੍ਹਾਂ ਚਰਨਾਂ ਤੇ ਕੁੱਲ ਲੁਕਾਈ ਆ ਕੇ ਨਮਸਕਾਰ ਕਰਦੀ ਹੈ।
ਤੇ ਇਹ ਜੋੜਾ ਮੇਰੇ ਪਾਉਣ ਵਾਸਤੇ ਨਹੀਂ, ਪੂਜਣ ਵਾਸਤੇ ਹੈ। ਇਹਨੂੰ ਨਮਸਕਾਰ ਕਰਨੀ ਬਣਦੀ ਹੈ, ਇਹਨੂੰ ਪੂਜਣਾ ਬਣਦਾ। ਤਾਂ ਮਹਾਰਾਜ ਛੇਵੇਂ ਪਾਤਸ਼ਾਹ ਭਾਈ ਜਵੰਦਾ ਦੀ ਇਹ ਭਾਵਨਾ ਵੇਖ ਕੇ ਬਹੁਤ ਪ੍ਰਸੰਨ ਹੋਏ ਤੇ ਭਾਈ ਜਵੰਦਾ ਜੀ ਨੂੰ ਮਹਾਰਾਜ ਜੀ ਨੇ, ਛੇਵੇਂ ਪਾਤਸ਼ਾਹ ਜੀ ਨੇ ਨਿਹਾਲ ਕੀਤਾ। ਤੇ ਉਹ ਅੱਜ ਵੀ ਜੋੜਾ ਸੁਧਾਰ ਪਿੰਡ ਦੇ ਵਿੱਚ, ਜੋ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਹੈ, ਤਾਂ ਉੱਥੇ ਮਹਾਰਾਜ ਜੀ ਦਾ ਜੋੜਾ ਹੈ। ਤਾਂ ਉੱਥੇ ਸੋਹਣਾ ਜੋੜਾ ਸਾਹਿਬ ਅਸਥਾਨ ਬਣਿਆ ਤੇ ਉੱਥੇ ਉਹ ਜੋੜੇ ਦੇ ਅੱਜ ਵੀ ਦਰਸ਼ਨ ਕਰਾਏ ਜਾਂਦੇ ਹਨ। ਤੇ ਜਿਨ੍ਹਾਂ ਦਰਸ਼ਨ ਕੀਤੇ ਆ, ਚੰਗੇ ਭਾਗ, ਜਿਨ੍ਹਾਂ ਦਰਸ਼ਨ ਨਹੀਂ ਕੀਤੇ ਤੇ ਜ਼ਰੂਰ ਉਸ ਅਸਥਾਨ ਦੇ ਮਹਾਰਾਜ ਜੀ ਦੇ ਜੋੜੇ ਦੇ ਦਰਸ਼ਨ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।